ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਸੁੱਕੇ ਭਰਵਾਂ ਬੈਂਗਣ ਬਣਾ ਕੇ ਤਿਆਰ ਕਰਾਂਗੇ ਸਿਰਫ 10 ਮਿੰਟਾਂ ਵਿੱਚ। ਇਹ ਬਹੁਤ ਹੀ ਜ਼ਿਆਦਾ ਟੇਸਟੀ, ਚਟਪਟੇ, ਕਰਾਰੇ ਬਣ ਕੇ ਤਿਆਰ ਹੋਣਗੇ। ਇੱਕ ਵਾਰ ਤੁਸੀਂ ਰੈਸਪੀ ਟਰਾਈ ਜ਼ਰੂਰ ਕਰਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣਗੇ। ਸਿਰਫ 10 ਮਿੰਟਾਂ ਵਿੱਚ ਇਹ ਬਣ ਕੇ ਤਿਆਰ ਹੋ ਜਾਣਗੇ। ਇਸ ਵਾਸਤੇ ਮੈਂ ਇੱਥੇ 500 ਗ੍ਰਾਮ ਛੋਟੇ ਬੈਂਗਣ ਲੈ ਲਏ ਨੇ ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਹੈ ਤੇ ਇਹਨਾਂ ਨੂੰ ਆਪਾਂ ਬਾਅਦ ਵਿੱਚ ਕੱਟਾਂਗੇ। ਇੱਕ ਵਾਰ ਆਪਾਂ ਮਸਾਲਾ ਤਿਆਰ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲਸਣ, ਅਦਰਕ ਤੇ ਹਰੀਆਂ ਮਿਰਚਾਂ ਦਾ ਦਰਦਰਾ ਜਿਹਾ, ਯਾਨੀ ਕਿ ਮੋਟਾ-ਮੋਟਾ ਪੇਸਟ ਬਣਾ ਲਵਾਂਗੇ ਕੁੰਡੀ ਸੋਟੇ ਨਾਲ ਕੁੱਟ ਕੇ। ਤੇ ਹੁਣ ਉਸੇ ਅਦਰਕ ਲਸਣ ਦੀ ਪੇਸਟ ਵਿੱਚ ਆਪਾਂ ਪਾਵਾਂਗੇ 1 ਚਮਚ ਲਾਲ ਮਿਰਚ ਪਾਊਡਰ, 1.5 ਚਮਚ ਧਨੀਆ ਪਾਊਡਰ, ਅੱਧਾ ਚਮਚ ਹਲਦੀ ਪਾਊਡਰ ਤੇ ਅੱਧਾ ਚਮਚ ਆਪਾਂ ਅਮਚੂਰ ਪਾਊਡਰ ਪਾਵਾਂਗੇ। ਤੁਸੀਂ ਚਾਹੋ ਤਾਂ ਕਸੂਰੀ ਮੇਥੀ ਵੀ ਇੱਥੇ ਐਡ ਕਰ ਸਕਦੇ ਹੋ। ਅੱਧਾ ਚਮਚ ਆਪਾਂ ਕਿਚਨ ਕਿੰਗ ਮਸਾਲਾ ਲਿਆ ਤੇ ਥੋੜਾ ਜਿਹਾ ਆਪਾਂ ਗਰਮ ਮਸਾਲਾ ਵੀ ਐਡ ਕਰਾਂਗੇ। ਜੇਕਰ ਤੁਹਾਡੇ ਕੋਲ ਭੁੰਨੇ ਹੋਏ ਜੀਰੇ ਦਾ ਮਸਾਲਾ ਹੋਵੇ, ਉਹ ਵੀ ਤੁਸੀਂ ਐਡ ਕਰ ਸਕਦੇ ਹੋ। ਤੇ ਇਹਦੇ ਨਾਲ ਹੀ ਅੱਧਾ ਚਮਚ ਆਪਾਂ ਸੌਂਫ ਤੇ ਅੱਧਾ ਚਮਚ ਹੀ ਕਲੌਂਜੀ ਪਾਵਾਂਗੇ। ਇਹ ਦੋਵੇਂ ਚੀਜ਼ਾਂ ਤੁਸੀਂ ਜ਼ਰੂਰ ਐਡ ਕਰਨੀਆਂ ਨੇ, ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ। ਤੇ ਹੁਣ ਪਾਵਾਂਗੇ ਆਪਾਂ ਕੱਚਾ ਸਰੋਂ ਦਾ ਤੇਲ 2 ਚਮਚ ਛੋਟੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਨੂੰ ਮਿਕਸ ਕਰਾਂਗੇ। ਤੇ ਇਹਦੇ ਵਿੱਚ ਮੈਂ ਨਮਕ ਪਾਣਾ ਭੁੱਲ ਗਈ ਸੀ, 1 ਚਮਚ ਆਪਾਂ ਐਡ ਕਰਾਂਗੇ ਨਮਕ। ਤੇ ਹੁਣ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਜੋ ਬੈਂਗਣਾ ਵਿੱਚ ਚੰਗੀ ਤਰ੍ਹਾਂ ਮਸਾਲਾ ਆ ਜਾਵੇ ਤੇ ਟੇਸਟ ਬਰਾਬਰ ਆਵੇ। ਤੇ ਮਸਾਲਾ ਸਾਡਾ ਬਣ ਕੇ ਤਿਆਰ ਹੋ ਗਿਆ। ਇੱਧਰ ਹੁਣ ਆਪਾਂ ਬੈਂਗਣਾ ਨੂੰ ਤਿਆਰ ਕਰਾਂਗੇ ਕੱਟ ਕੇ। ਥੋੜੀ ਜਿਹੀ ਆਪਾਂ ਉੱਤੋਂ ਡੰਠਲ ਕੱਟਾਂਗੇ ਤੇ ਇਹਦੇ ਨਾਲ ਜਿਹੜਾ ਇਹ ਕਾਲਾ ਕਾਲਾ ਹਿੱਸਾ ਹੁੰਦਾ ਪੱਤਿਆਂ ਦਾ, ਤੇ ਉਹ ਵੀ ਆਪਾਂ ਡੰਠਲ ਦਾ ਉਹ ਵੀ ਆਪਾਂ ਕੱਟਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਤੇ ਹੁਣ ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਦੋ ਕੱਟ ਲਗਾ ਕੇ ਆਪਾਂ ਚੀਰਾ ਮਾਰਾਂਗੇ, ਯਾਨੀ ਕਿ ਇਸ ਤਰੀਕੇ ਨਾਲ ਆਪਾਂ ਬੈਂਗਣ ਕੱਟਣੇ ਨੇ। ਤੇ ਤੁਸੀਂ ਅੰਦਰੋਂ ਦੇਖ ਸਕਦੇ ਹੋ ਕੋਈ ਕੀੜਾ ਵਗੈਰਾ ਵੀ ਨਾ ਹੋਵੇ। ਸਾਰੇ ਬੈਂਗਣ ਆਪਾਂ ਇਸੇ ਤਰੀਕੇ ਨਾਲ ਕੱਟ ਕੇ ਤਿਆਰ ਕਰਾਂਗੇ। ਤੇ ਸਾਰੇ ਬੈਂਗਣ ਤਿਆਰ ਹੋ ਗਏ ਨੇ। ਤੇ ਇਹ ਮਸਾਲਾ ਆਪਾਂ ਹੁਣ ਬੈਂਗਣਾਂ ਵਿੱਚ ਥੋੜਾ ਥੋੜਾ ਭਰ ਕੇ ਤਿਆਰ ਕਰਾਂਗੇ। ਮਸਾਲਾ ਜਿਹੜਾ ਬੈਂਗਣਾਂ ਦੇ ਥੱਲੇ ਤੱਕ ਆਉਣਾ ਚਾਹੀਦਾ ਹੈ, ਯਾਨੀ ਕਿ ਅੰਦਰ ਤੱਕ ਜਾਣਾ ਚਾਹੀਦਾ ਹੈ। ਇਹਦੇ ਨਾਲ ਬੈਂਗਣ ਫਿੱਕੇ ਨਹੀਂ ਹੋਣਗੇ, ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ। ਤੇ ਇਸ ਤਰੀਕੇ ਨਾਲ ਆਪਾਂ ਸਾਰੇ ਬੈਂਗਣਾਂ ਵਿੱਚ ਮਸਾਲਾ ਪਾ ਦੇਵਾਂਗੇ। ਇੱਕ ਵਾਰ ਇਹ ਬੈਂਗਣ ਤੁਸੀਂ ਬਣਾ ਕੇ ਜ਼ਰੂਰ ਦੇਖਿਆ ਜੇ, ਤੁਹਾਨੂੰ ਇਹ ਬਹੁਤ ਹੀ ਪਸੰਦ ਆਉਣਗੇ ਤੇ ਟਾਈਮ ਬਹੁਤ ਹੀ ਘੱਟ ਲੱਗਦਾ ਹੈ। ਤੇ ਬੈਂਗਣ ਸਾਰੇ ਤਿਆਰ ਕਰ ਲਏ ਨੇ ਮੈਂ। ਹੁਣ ਇੱਕ ਕੜਾਈ ਵਿੱਚ ਆਪਾਂ 3 ਟੇਬਲ ਸਪੂਨ ਮਸਟਰਡ ਆਇਲ ਗਰਮ ਕਰਾਂਗੇ। ਤੇਲ ਗਰਮ ਹੋ ਜੇ, ਉਸ ਤੋਂ ਬਾਅਦ ਆਪਾਂ ਇੱਕ ਇੱਕ ਕਰਕੇ ਬੈਂਗਣ ਪਾ ਦੇਵਾਂਗੇ। ਚਟਪਟੇ ਕਰਾਰੇ ਬੈਂਗਣ ਬਹੁਤ ਹੀ ਘੱਟ ਟਾਈਮ ਵਿੱਚ ਬਣਾ ਲਿਆ ਜੇ। ਜੇਕਰ ਤੁਹਾਨੂੰ ਇਹ ਰੈਸਪੀ ਪਸੰਦ ਆਏ ਤਾਂ ਚੈਨਲ ਨੂੰ ਸਪੋਰਟ ਜ਼ਰੂਰ ਕਰਨਾ। ਤੇ ਢੱਕਣ ਲਾ ਕੇ ਆਪਾਂ 4-5 ਮਿੰਟਾਂ ਵਾਸਤੇ ਲੋ ਟੂ ਮੀਡੀਅਮ ਫਲੇਮ ਤੇ ਪਕਾਇਆ ਹੈ। ਤੇ ਹੁਣ ਆਪਾਂ ਥੋੜਾ ਜਿਹਾ ਨਮਕ ਪਾਵਾਂਗੇ, ਹਲਕਾ ਜਿਹਾ।
ਤੇ ਹੁਣ ਆਪਾਂ ਸਾਈਡ ਚੇਂਜ ਕਰਾਂਗੇ ਇਸ ਤਰੀਕੇ ਨਾਲ। ਇਹਨਾਂ ਨੂੰ ਪਲਟ ਪਲਟ ਕੇ ਆਪਾਂ ਚਾਰੋਂ ਤਰਫ ਤੋਂ ਪੱਕਣ ਦੇਵਾਂਗੇ। ਜਦੋਂ ਤੱਕ ਇਹ ਸੌਫਟ ਨਾ ਹੋ ਜੇ, ਉਦੋਂ ਤੱਕ ਆਪਾਂ ਇਹਨਾਂ ਨੂੰ ਪਕਾਵਾਂਗੇ। ਤੇ ਢੱਕਣ ਲਾ ਕੇ ਇਹਨੂੰ ਆਪਾਂ 3-4 ਮਿੰਟ ਹੋਰ ਪੱਕਣ ਦਿੱਤਾ ਹੈ ਤੇ ਬੈਂਗਣ ਜਿਹੜੇ ਸਾਡੇ ਸੌਫਟ ਹੋ ਚੁੱਕੇ ਨੇ। ਤੇ ਹੁਣ ਸਾਡੇ ਬੈਂਗਣਾਂ ਦੀ ਸਬਜ਼ੀ ਬਿਲਕੁਲ ਤਿਆਰ ਹੈ। ਜੇਕਰ ਤੁਹਾਨੂੰ ਰੈਸਪੀ ਜ਼ਰਾ ਵੀ ਪਸੰਦ ਆਈ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਨਾਲੇ ਮੇਰੇ ਚੈਨਲ ਤੇ ਜੇਕਰ ਤੁਸੀਂ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਦੋਸਤੋ। ਜਿਵੇਂ ਕਿ ਤੁਹਾਨੂੰ ਦੇਖ ਕੇ ਹੀ ਪਤਾ ਲੱਗ ਰਿਹਾ ਹੈ, ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ।